ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਚਾਲੀ, ਇੰਦਰਾ ਨੂੰ ਗੋਲੀ ਮਾਰਨ ਦਾ ਯਤਨ। ਜੀ ਬੀ ਐਸ ਸਿੱਧੂ ਇੰਦਰਾ ਗਾਂਧੀ ਦੀ ਉੱਨੀ ਸੌ ਬਿਆਸੀ ਵਿੱਚ ਅਮਰੀਕਾ ਦੀ ਯਾਤਰਾ ਦੇ ਸਿਰਲੇਖ ਹੇਠਲੇ ਅਧਿਆਇ ਵਿੱਚ ਬਹੁਤ ਹੀ ਨਾ ਮੰਨਣਯੋਗ ਹਾਸੋਹੀਣੀ ਗੱਲ ਕਰਦਾ ਹੈ। ਉਹ ਲਿਖਦਾ ਹੈ, ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਅਮਰੀਕਾ ਦੀ ਅੱਠ ਦਿਨਾਂ ਦੀ ਸਰਕਾਰੀ ਯਾਤਰਾ ਲਈ ਸਤਾਈ ਜੁਲਾਈ ਉੱਨੀ ਸੌ ਬਿਆਸੀ ਨੂੰ ਨਿਊਯਾਰਕ ਪਹੁੰਚਣਾ ਸੀ। ਰਾਅ ਦੇ ਡਾਇਰੈਕਟਰ ਐਨ ਐਫ ਸੰਟੂਕ ਨੇ ਮੈਨੂੰ ਲਗਭਗ ਪੰਦਰਾਂ ਦਿਨ ਪਹਿਲਾਂ ਬੁਲਾਇਆ ਅਤੇ ਕਿਹਾ ਕਿ ਉਸ ਕੋਲ ਜੋ ਜਾਣਕਾਰੀ ਸੀ ਉਸ ਅਨੁਸਾਰ ਅਮਰੀਕਾ ਤੇ ਕੈਨੇਡਾ ਸਥਿਤ ਸਿੱਖ ਕੱਟੜਪੰਥੀਆਂ ਤੋਂ ਇੰਦਰਾ ਦੀ ਜਾਨ ਨੂੰ ਖਤਰੇ ਦੀ ਸੰਭਾਵਨਾ ਕਾਫੀ ਵੱਧ ਗਈ ਸੀ। ਸਾਨੂੰ ਇਸ ਦੇ ਲਈ ਹਰ ਸੰਭਵ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹ ਦੌਰਾ ਬਿਨਾਂ ਕਿਸੇ ਅਣਸੁਖਾਵੀਂ ਘਟਨਾ ਦੇ ਨਿਬੜ ਜਾਏ। ਸਿੱਧੂ ਕਹਿੰਦਾ, ਮੈਂ ਸੰਟੂਕ ਦੀ ਮਨਜ਼ੂਰੀ ਨਾਲ ਪੱਚੀ ਜੁਲਾਈ ਉੱਨੀ ਸੌ ਬਿਆਸੀ ਨੂੰ ਨਿਊਯਾਰਕ ਅੱਪੜ ਗਿਆ ਤੇ ਪੂਰਬੀ ਛਿਹੱਤਰਵੀਂ ਸਟਰੀਟ ਵਿੱਚ ਸਥਿਤ ਕਾਰਲਾਈਨ ਹੋਟਲ ਦੇ ਨੇੜੇ, ਜਿੱਥੇ ਪ੍ਰਧਾਨ ਮੰਤਰੀ ਅਤੇ ਉਸ ਦੇ ਵਫਦ ਨੇ ਠਹਿਰਨਾ ਸੀ, ਇੱਕ ਹੋਰ ਹੋਟਲ ਵਿੱਚ ਆਪਣੇ ਲਈ ਇੱਕ ਕਮਰਾ ਲੈ ਲਿਆ ਤੇ ਪ੍ਰਧਾਨ ਮੰਤਰੀ ਨੂੰ ਹੋਣ ਵਾਲੇ ਕਿਸੇ ਵੀ ਨੁਕਸਾਨ ਨੂੰ ਰੋਕਣ ਲਈ ਆਪਣੇ ਸਾਧਨਾਂ ਦੀ ਸਮਰੱਥਾ ਅਨੁਸਾਰ ਜਾਣਕਾਰੀ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ। ਆਪਣੇ ਰਿਸ਼ਤੇਦਾਰਾਂ, ਦੋਸਤਾਂ ਤੇ ਸੰਪਰਕ ਸੂਤਰਾਂ ਨੂੰ ਫੋਨ ਕਰਨ ਤੇ ਪਤਾ ਲੱਗਾ ਕਿ ਭਾਵੇਂ ਪੰਜਾਬ ਵਿੱਚ ਵਾਪਰ ਰਹੀਆਂ ਘਟਨਾਵਾਂ ਕਾਰਨ ਪ੍ਰਵਾਸੀ ਸਿੱਖਾਂ ਦੇ ਇੱਕ ਹਿੱਸੇ ਵਿੱਚ ਇੰਦਰਾ ਤੇ ਕਾਂਗਰਸ ਵਿਰੋਧੀ ਭਾਵਨਾਵਾਂ ਭੜਕੀਆਂ ਹੋਈਆਂ ਸਨ, ਪਰ ਅਜਿਹੇ ਕਿਸੇ ਵੀ ਖਤਰੇ ਦੀ ਸੰਭਾਵਨਾ ਨਹੀਂ ਜਿਸ ਦਾ ਸੰਟੂਕ ਨੇ ਖਦਸ਼ਾ ਪ੍ਰਗਟ ਕੀਤਾ ਸੀ। ਸਿੱਧੂ ਲਿਖਦਾ, ਮੈਂ ਆਪਣੀ ਕਾਰਜ ਯੋਜਨਾ ਤਿਆਰ ਕਰਨ ਲਈ ਪ੍ਰਧਾਨ ਮੰਤਰੀ ਦੇ ਪ੍ਰੋਗਰਾਮ ਦਾ ਅਧਿਐਨ ਕੀਤਾ ਤੇ ਦੋ ਸਮਾਰੋਹਾਂ ਇਕੱਤੀ ਜੁਲਾਈ ਨੂੰ ਹੋਟਲ ਕਾਰਲਾਈਨ ਤੇ ਇੱਕ ਅਗਸਤ ਨੂੰ ਰਿਚਮੰਡ ਹਿੱਲ ਗੁਰਦੁਆਰੇ ਤੇ ਧਿਆਨ ਕੇਂਦਰਿਤ ਕਰਨ ਦਾ ਫੈਸਲਾ ਲਿਆ। ਇਕੱਤੀ ਜੁਲਾਈ ਨੂੰ ਮੈਂ ਹੋਟਲ ਦੀ ਲੌਬੀ ਵਿੱਚ ਬੈਠ ਕੇ ਮੀਟਿੰਗ ਵਿੱਚ ਸ਼ਾਮਲ ਹੋਣ ਵਾਲੇ ਮਹਿਮਾਨਾਂ ਦਾ ਧਿਆਨ ਨਾਲ ਨਿਰੀਖਣ ਕਰਦਾ ਰਿਹਾ। ਇਹ ਸਮਾਰੋਹ ਸ਼ਾਂਤੀਪੂਰਵਕ ਨਿਬੜ ਗਿਆ। ਇੰਦਰਾ ਗਾਂਧੀ ਨੇ ਇੱਕ ਅਗਸਤ ਉੱਨੀ ਸੌ ਬਿਆਸੀ ਨੂੰ ਸਿੱਖ ਕਲਚਰ ਸੁਸਾਇਟੀ ਦੇ ਪ੍ਰਧਾਨ ਤਜਿੰਦਰ ਸਿੰਘ ਕਾਹਲੋਂ ਦੇ ਸੱਦੇ ਤੇ ਸਵੇਰੇ ਸਾਢੇ ਨੌ ਵਜੇ ਰਿਚਮੰਡ ਹਿੱਲ ਗੁਰਦੁਆਰੇ ਵਿੱਚ ਇੱਕ ਸਮਾਗਮ ਵਿੱਚ ਲੈਕਚਰ ਕਰਨਾ ਸੀ। ਸਿੱਧੂ ਲਿਖਦਾ, ਮੈਂ ਪੰਤਾਲੀ ਮਿੰਟ ਪਹਿਲਾਂ ਹੀ ਅੱਪੜ ਗਿਆ ਤੇ ਸਮਾਗਮ ਵਿੱਚ ਸ਼ਾਮਲ ਹੋਣ ਵਾਲੇ ਲੋਕਾਂ ਤੇ ਨਜ਼ਰ ਰੱਖ ਲਈ। ਸਿੱਧੂ ਦਾਅਵਾ ਕਰਦਾ, ਇਸੇ ਦੌਰਾਨ ਮੇਰਾ ਧਿਆਨ ਬਾਹਰ ਖੜ੍ਹੇ ਚਾਰ ਸਿੱਖਾਂ ਦੇ ਸਮੂਹ ਵੱਲ ਚਲਾ ਗਿਆ। ਮੈਂ ਉਹਨਾਂ ਵਿੱਚੋਂ ਇੱਕ ਨੂੰ ਪਛਾਣ ਲਿਆ। ਉਹ ਜਗਜੀਤ ਸਿੰਘ ਚੌਹਾਨ ਨਾਲ ਸੰਬੰਧਿਤ ਕੁਲਦੀਪ ਸਿੰਘ ਸੋਢੀ ਸੀ, ਜੋ ਖਾਲਿਸਤਾਨ ਦਾ ਸਵੈ ਕਥਿਤ ਕੌਂਸਲ ਜਨਰਲ ਬਣਿਆ ਹੋਇਆ ਸੀ। ਸਿੱਧੂ ਲਿਖਦਾ, ਸੋਢੀ ਕੁਝ ਘਬਰਾਇਆ ਹੋਇਆ ਸੀ ਤੇ ਨਾਲ ਖੜ੍ਹੇ ਲੋਕਾਂ ਚੋਂ ਇੱਕ ਵਿਅਕਤੀ ਨਾਲ ਬਹਿਸ ਕਰਦਾ ਨਜ਼ਰ ਆ ਰਿਹਾ ਸੀ। ਇਹ ਵੀ ਜਾਪਦਾ ਸੀ ਕਿ ਦੋ ਬੰਦਿਆਂ ਦੀ ਮਦਦ ਨਾਲ ਉਹ ਚੌਥੇ ਬੰਦੇ ਨੂੰ ਗੁਰਦੁਆਰੇ ਵਿੱਚ ਦਾਖਲ ਹੋਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਜੋਸ਼ੀਲੀ ਬਹਿਸ ਲਗਭਗ ਪੰਜ ਮਿੰਟ ਤੱਕ ਜਾਰੀ ਰਹੀ। ਉਹਨਾਂ ਨੂੰ ਦੇਖਦਿਆਂ ਹੀ ਮੈਂ ਵਿਚਾਰ ਬਣਾ ਲਿਆ ਕਿ ਜੇਕਰ ਉਹ ਗੁਰਦੁਆਰੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਹਨ ਤਾਂ ਮੈਂ ਰਤਨ ਸਹਿਗਲ ਨੂੰ ਕਹਾਂਗਾ ਕਿ ਉਹ ਉਹਨਾਂ ਨੂੰ ਰੋਕਣ ਲਈ ਸਥਾਨਕ ਪੁਲਿਸ ਨੂੰ ਕਹਿ ਦੇਣ, ਕਿਤੇ ਇਉਂ ਨਾ ਹੋਵੇ ਕਿ ਉਹ ਭਾਰਤ ਵਿਰੋਧੀ ਜਾਂ ਇੰਦਰਾ ਵਿਰੋਧੀ ਨਾਅਰੇ ਲਗਾਉਣੇ ਸ਼ੁਰੂ ਕਰ ਦੇਣ। ਪਰ ਜਾਪਦਾ ਸੀ ਕਿ ਆਖਰ ਸੋਢੀ ਨੇ ਦੂਜੇ ਬੰਦਿਆਂ ਨੂੰ ਰਾਜ਼ੀ ਕਰ ਲਿਆ ਸੀ ਤੇ ਉਹ ਗੁਰਦੁਆਰੇ ਅੰਦਰ ਦਾਖਲ ਨਹੀਂ ਹੋਏ।
ਸਿੱਧੂ ਅੱਗੇ ਲਿਖਦਾ, ਸਮਾਰੋਹ ਖਤਮ ਹੋਣ ਤੇ ਇੰਦਰਾ ਗਾਂਧੀ ਰਵਾਨਾ ਹੋ ਗਈ। ਜਦੋਂ ਉਹ ਜਾ ਰਹੀ ਸੀ ਤਾਂ ਤ੍ਰਿਵੇਦੀ ਮੇਰੇ ਵੱਲ ਮੁੜੇ ਤੇ ਅਚਾਨਕ ਪੁੱਛਿਆ, ਸਿੱਧੂ, ਤੁਹਾਡੇ ਗੋਲੀ ਮਾਰੂ ਕਾਤਲ ਕਿੱਥੇ ਹਨ? ਮੈਂ ਮੁੜ ਕੇ ਜਵਾਬ ਦਿੱਤਾ ਕਿ ਮੈਂ ਉਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਦੱਸੀ ਸੀ। ਫਿਰ ਉਹਨਾਂ ਨੇ ਕਿਹਾ, ਪਰ ਤੁਹਾਡੇ ਵਿਭਾਗ ਨੇ ਤਾਂ ਡਰਾ ਹੀ ਦਿੱਤਾ ਸੀ। ਸਿੱਧੂ ਦੱਸਦਾ, ਮੈਂ ਗੁਰਦੁਆਰੇ ਦੇ ਬਾਹਰ ਕੁਝ ਸਿੱਖਾਂ ਨਾਲ ਗੱਲ ਕਰ ਰਹੇ ਕੁਲਦੀਪ ਸਿੰਘ ਸੋਢੀ ਨਾਲ ਗੱਲ ਕਰਨ ਲਈ ਗੁਰਦੁਆਰੇ ਤੋਂ ਬਾਹਰ ਆ ਗਿਆ ਅਤੇ ਉਸ ਨੂੰ ਪਹਿਲਾਂ ਹੋ ਰਹੀ ਤਕਰਾਰ ਦਾ ਕਾਰਨ ਪੁੱਛਿਆ। ਉਸਨੇ ਕਿਹਾ, ਸਾਡੇ ਸਮੂਹ ਦੇ ਇੱਕ ਵਿਅਕਤੀ ਕੋਲ ਪਿਸਤੌਲ ਸੀ ਤੇ ਉਹ ਗੁਰਦੁਆਰੇ ਦੇ ਅੰਦਰ ਇੰਦਰਾ ਗਾਂਧੀ ਨੂੰ ਗੋਲੀ ਮਾਰਨਾ ਚਾਹੁੰਦਾ ਸੀ। ਸਿੱਧੂ ਦਾਅਵਾ ਕਰਦਾ ਕਿ ਕੁਲਦੀਪ ਸਿੰਘ ਸੋਢੀ ਨੇ ਮੈਨੂੰ ਦੱਸਿਆ ਕਿ ਪਿਸਤੌਲ ਵਾਲਾ ਬੰਦਾ ਟੋਰਾਂਟੋ ਦਾ ਰਹਿਣ ਵਾਲਾ ਸੀ ਅਤੇ ਉਸ ਦੀ ਇੰਦਰਾ ਨੂੰ ਗੋਲੀ ਮਾਰਨ ਦੀ ਯੋਜਨਾ ਦਾ ਮੈਨੂੰ ਇੱਕ ਮਹੀਨਾ ਪਹਿਲਾਂ ਹੀ ਪਤਾ ਲੱਗ ਚੁੱਕਾ ਸੀ। ਅਸੀਂ ਇਸੇ ਲਈ ਹੀ ਉਸ ਨੂੰ ਗੁਰਦੁਆਰੇ ਵਿੱਚ ਦਾਖਲ ਹੋਣ ਤੋਂ ਰੋਕਿਆ ਸੀ, ਕਿਉਂਕਿ ਅਸੀਂ ਅਮਰੀਕਾ ਤੇ ਕੈਨੇਡਾ ਵਿੱਚ ਅਜਿਹੀ ਕੋਈ ਗੱਲ ਨਹੀਂ ਹੋਣ ਦੇਣਾ ਚਾਹੁੰਦੇ ਸੀ ਜਿਸ ਕਾਰਨ ਉੱਥੋਂ ਦੀਆਂ ਸੁਰੱਖਿਆ ਏਜੰਸੀਆਂ ਨੇ ਸਾਡੀ ਗਤੀਵਿਧੀਆਂ ਤੇ ਸ਼ਿਕੰਜਾ ਕੱਸ ਦੇਣਾ ਸੀ। ਸਿੱਧੂ ਅਨੁਸਾਰ ਉਸਨੇ ਸੋਢੀ ਨੂੰ ਦੁਪਹਿਰ ਦੇ ਖਾਣੇ ਦੀ ਸੁਲਾਹ ਮਾਰੀ। ਉਹ ਮੰਨ ਗਿਆ। ਉਹਨੇ ਉਸ ਨੂੰ ਕੁਝ ਮਹੱਤਵਪੂਰਨ ਵਿਅਕਤੀਆਂ ਨੂੰ ਮਿਲਾਉਣਾ ਸੀ ਤਾਂ ਜੋ ਇੰਦਰਾ ਦੀ ਜਾਨ ਨੂੰ ਖਤਰੇ ਬਾਰੇ ਉਹਦੀ ਜਾਣਕਾਰੀ ਉਹਨਾਂ ਨਾਲ ਸਾਂਝੀ ਕਰ ਸਕਾਂ। ਸਿੱਧੂ ਕਹਿੰਦਾ ਕਿ ਮੈਂ ਸੁਭਾਸ਼ ਟੰਡਨ ਨੂੰ ਫੋਨ ਤੇ ਇਸ ਦੀ ਸੂਚਨਾ ਦਿੱਤੀ, ਪਰ ਉਹ ਰੁੱਝਾ ਹੋਣ ਕਰਕੇ ਆਪ ਨਾ ਆਇਆ, ਪਰ ਤ੍ਰਿਵੇਦੀ ਤੇ ਸਹਿਗਲ ਨੂੰ ਘੱਲ ਦਿੱਤਾ। ਅਸੀਂ ਚੀਨੀ ਰੈਸਟੋਰੈਂਟ ਵਿੱਚ ਦੁਪਹਿਰ ਦਾ ਖਾਣਾ ਖਾਧਾ ਤੇ ਇੰਦਰਾ ਨੂੰ ਉਸ ਬੰਦੇ ਵੱਲੋਂ ਗੋਲੀ ਮਾਰਨ ਦੇ ਯਤਨ ਦੀ ਸਾਰੀ ਕਹਾਣੀ ਉਹਨਾਂ ਨੂੰ ਸੋਢੀ ਦੀ ਜ਼ੁਬਾਨੀ ਸੁਣਾ ਦਿੱਤੀ। ਸਿੱਧੂ ਵੱਲੋਂ ਆਪਣੀ ਕਿਤਾਬ ਦੇ ਇਸ ਅਧਿਆਇ ਵਿੱਚ ਇੰਨੀ ਵੱਡੀ ਭੂਮਿਕਾ ਬੰਨ੍ਹ ਕੇ ਇੰਦਰਾ ਦੀ ਜਾਨ ਨੂੰ ਅਮਰੀਕਾ ਤੇ ਕੈਨੇਡਾ ਵਿੱਚ ਖਤਰੇ ਦੀ ਬਿਆਨ ਕੀਤੀ ਕਹਾਣੀ ਪੜ੍ਹ ਕੇ ਸਧਾਰਨ ਤੋਂ ਸਧਾਰਨ ਬੰਦਾ ਵੀ ਇਹ ਗੱਲ ਨਹੀਂ ਮੰਨ ਸਕਦਾ ਕਿ ਰਿਚਮੰਡ ਹਿੱਲ ਗੁਰਦੁਆਰੇ ਵਿੱਚ ਕੋਈ ਸਿੱਖ ਇੰਦਰਾ ਨੂੰ ਗੋਲੀ ਮਾਰਨ ਲਈ ਆਇਆ ਹੋਵੇਗਾ, ਕਿਉਂਕਿ ਸਿੱਧੂ ਵੱਲੋਂ ਆਪਣੀ ਕਿਤਾਬ ਦੇ ਇਸ ਅਧਿਆਇ ਵਿੱਚ ਬਿਆਨ ਕੀਤੀ ਗਈ ਇਸ ਕਹਾਣੀ ਨੇ ਯੂ ਐਸ ਏ ਸਰਕਾਰ, ਉਸ ਦੀ ਪੁਲਿਸ ਅਤੇ ਗੁਪਤਚਰ ਏਜੰਸੀਆਂ ਸਮੇਤ ਹਿੰਦ ਸਰਕਾਰ ਤੇ ਉਸ ਦੀਆਂ ਗੁਪਤਚਰ ਏਜੰਸੀਆਂ ਨੂੰ ਕਟਹਿਰੇ ਵਿੱਚ ਖੜ੍ਹਾ ਕਰ ਦਿੱਤਾ ਹੈ। ਪਰ ਇਸ ਨਾਲ ਬੜੇ ਵੱਡੇ ਸਵਾਲ ਵੀ ਪੈਦਾ ਹੋ ਗਏ ਹਨ। ਪਰ ਨਾ ਤਾਂ ਸਿੱਧੂ ਨੇ ਤੇ ਨਾ ਹੀ ਯੂ ਐਸ ਏ ਤੇ ਭਾਰਤ ਸਰਕਾਰ ਤੇ ਉਹਨਾਂ ਦੀਆਂ ਗੁਪਤਚਰ ਏਜੰਸੀਆਂ ਨੇ ਹੀ ਇਹਨਾਂ ਸਵਾਲਾਂ ਦਾ ਕਦੇ ਕੋਈ ਜਵਾਬ ਦਿੱਤਾ ਹੈ। ਇੱਥੋਂ ਤੱਕ ਕਿ ਵਾਇਸ ਆਫ ਅਮਰੀਕਾ ਤੇ ਬੀ ਬੀ ਸੀ ਲੰਡਨ ਵਰਗੀਆਂ ਖਬਰ ਏਜੰਸੀਆਂ ਸਮੇਤ ਹਿੰਦ ਅਤੇ ਯੂ ਐਸ ਏ ਦੀ ਕਿਸੇ ਅਖਬਾਰ ਨੇ ਵੀ ਇਸ ਬਾਰੇ ਕੋਈ ਖਬਰ ਨਹੀਂ ਸੀ ਦਿੱਤੀ। ਸਿੱਧੂ ਵੱਲੋਂ ਘੜੀ ਗਈ ਇਸ ਕਹਾਣੀ ਦੇ ਕਰੀਬ ਮਰ ਚੁੱਕੇ ਪਾਤਰਾਂ Kuldeep Singh Sodhi, N F Santook, Subhash Tandon, S D Trivedi ਤੇ ਰਤਨ ਸਹਿਗਲ ਸਾਰੇ ਹੀ ਮਰ ਚੁੱਕੇ ਹਨ, ਜਿਹੜੇ ਸਿੱਧੂ ਦੀ ਕਹਾਣੀ ਦੇ ਸੱਚੀ ਜਾਂ ਝੂਠੀ ਹੋਣ ਦੀ ਗਵਾਹੀ ਦੇ ਸਕਦੇ ਸਨ। ਸਿੱਧੂ ਦੀ ਇਸ ਕਹਾਣੀ 'ਚੋਂ ਇਹ ਗੱਲਾਂ ਸਾਹਮਣੇ ਆਉਂਦੀਆਂ ਹਨ। ਭਾਰਤ ਦੇ ਗੁਪਤਚਰ ਵਿਭਾਗ ਰਾਅ ਕੋਲ ਅਮਰੀਕਾ ਤੇ ਕੈਨੇਡਾ ਵਿੱਚ ਵਸਦੇ ਕੱਟੜਪੰਥੀ ਪ੍ਰਵਾਸੀ ਸਿੱਖਾਂ ਤੋਂ ਇੰਦਰਾ ਗਾਂਧੀ ਦੀ ਜਾਨ ਨੂੰ ਖਤਰੇ ਦੀ ਅਗਾਊਂ ਜਾਣਕਾਰੀ ਸੀ। ਇੰਦਰਾ ਗਾਂਧੀ ਦੇ ਅਮਰੀਕਾ ਦੀ ਸਰਕਾਰੀ ਯਾਤਰਾ ਤੇ ਜਾਣ ਤੋਂ ਪੰਦਰਾਂ ਦਿਨ ਪਹਿਲਾਂ ਗੁਪਤਚਰ ਵਿਭਾਗ ਰਾਅ ਦੇ ਡਾਇਰੈਕਟਰ ਐਨ ਐਫ ਸੰਟੂਕ ਨੇ ਜੀ ਬੀ ਐਸ ਸਿੱਧੂ ਨੂੰ ਇਹ ਜਾਣਕਾਰੀ ਦੇ ਦਿੱਤੀ ਸੀ। ਸੰਟੂਕ ਨੇ ਸਿੱਧੂ ਦੀ ਜ਼ਿੰਮੇਵਾਰੀ ਲਾਈ ਸੀ ਕਿ ਅਜਿਹੀ ਅਣਸੁਖਾਵੀਂ ਘਟਨਾ ਨੂੰ ਵਾਪਰਨ ਤੋਂ ਰੋਕਣ ਲਈ ਅਗਾਊਂ ਪ੍ਰਬੰਧ ਕਰੇ। ਸਿੱਧੂ ਇੰਦਰਾ ਦੇ ਪਹੁੰਚਣ ਤੋਂ ਪਹਿਲਾਂ ਹੀ ਪੱਚੀ ਜੁਲਾਈ ਉੱਨੀ ਸੌ ਬਿਆਸੀ ਨੂੰ ਨਿਊਯਾਰਕ ਅੱਪੜ ਗਿਆ ਸੀ।
ਸਿੱਧੂ ਨੇ ਨਿਊਯਾਰਕ ਪਹੁੰਚ ਕੇ ਆਪਣੇ ਰਿਸ਼ਤੇਦਾਰਾਂ, ਦੋਸਤਾਂ ਤੇ ਸੰਪਰਕ ਸੂਤਰਾਂ ਨੂੰ ਫੋਨ ਕਰਕੇ ਇਸ ਖਤਰੇ ਦੀ ਸੂਹ ਕੱਢਣੀ ਚਾਹੀ, ਪਰ ਇੰਦਰਾ ਦੀ ਜਾਨ ਨੂੰ ਖਤਰੇ ਦਾ ਕੋਈ ਸੰਕੇਤ ਤੇ ਸਬੂਤ ਨਾ ਮਿਲਿਆ। ਇੰਦਰਾ ਨੇ ਇੱਕ ਅਗਸਤ ਉੱਨੀ ਸੌ ਬਿਆਸੀ ਨੂੰ ਸਵੇਰੇ ਸਾਢੇ ਨੌ ਵਜੇ ਗੁਰਦੁਆਰਾ ਰਿਚਮੰਡ ਹਿੱਲ ਵਿਖੇ ਸਮਾਗਮ ਨੂੰ ਸੰਬੋਧਨ ਕਰਨਾ ਸੀ। ਸਿੱਧੂ ਇੰਦਰਾ ਦੇ ਪਹੁੰਚਣ ਤੋਂ ਪੰਤਾਲੀ ਮਿੰਟ ਪਹਿਲਾਂ ਹੀ ਗੁਰਦੁਆਰੇ ਅੱਪੜ ਗਿਆ ਤੇ ਆਪਣੀ ਜ਼ਿੰਮੇਵਾਰੀ ਸੰਭਾਲ ਕੇ ਸਮਾਗਮ ਵਿੱਚ ਸ਼ਾਮਲ ਹੋਣ ਵਾਲੇ ਲੋਕਾਂ ਤੇ ਨਿਗਾਹ ਟਿਕਾ ਲਈ। ਇੰਦਰਾ ਗਾਂਧੀ ਦੀ ਸੁਰੱਖਿਆ ਲਈ ਪ੍ਰਵੇਸ਼ ਦੁਆਰ ਦੇ ਦੋਵੇਂ ਪਾਸੇ ਨਿਊਯਾਰਕ ਪੁਲਿਸ ਵਿਭਾਗ ਤੇ ਐਫ ਬੀ ਆਈ ਦੇ ਪੰਜ ਪੰਜ ਅਧਿਕਾਰੀ ਕੁਝ ਸਾਦੇ ਕੱਪੜਿਆਂ ਦੇ ਅਧਿਕਾਰੀਆਂ ਸਮੇਤ ਤਾਇਨਾਤ ਸਨ। ਐਸ ਡੀ ਤ੍ਰਿਵੇਦੀ ਅਤੇ ਰਤਨ ਸਹਿਗਲ ਖੱਬੇ ਹੱਥ ਦੀ ਕਤਾਰ ਵਿੱਚ ਖੜ੍ਹੇ ਸਨ ਤੇ ਸੁਭਾਸ਼ ਟੰਡਨ ਇੰਦਰਾ ਗਾਂਧੀ ਦੇ ਨੇੜੇ ਮੌਜੂਦ ਸੀ। ਸਿੱਧੂ ਨੇ ਤ੍ਰਿਵੇਦੀ ਅਤੇ ਸਹਿਗਲ ਦੇ ਪਿੱਛੇ ਖੜ੍ਹਾ ਹੋ ਕੇ ਗੁਰਦੁਆਰੇ ਅੰਦਰ ਦਾਖਲ ਹੋਣ ਵਾਲੇ ਲੋਕਾਂ ਤੇ ਕੰਧ ਵਿਚਲੀ ਸ਼ੀਸ਼ੇ ਦੀ ਖਿੜਕੀ ਰਾਹੀਂ ਗੁਰਦੁਆਰੇ ਦੇ ਬਾਹਰਲੇ ਪਾਸੇ ਖੜ੍ਹੇ ਲੋਕਾਂ ਤੇ ਧਿਆਨ ਟਿਕਾਇਆ ਹੋਇਆ ਸੀ। ਇਸ ਦੌਰਾਨ ਸਿੱਧੂ ਨੇ ਗੁਰਦੁਆਰੇ ਤੋਂ ਬਾਹਰ ਪ੍ਰਵੇਸ਼ ਦੁਆਰ ਦੇ ਨੇੜੇ ਚਾਰ ਸਿੱਖਾਂ ਨੂੰ ਆਪੋ ਵਿੱਚ ਬਹਿਸ ਕਰਦੇ ਵੇਖਿਆ। ਉਹਨਾਂ ਵਿੱਚੋਂ ਕੁਲਦੀਪ ਸਿੰਘ ਸੋਢੀ ਨੂੰ ਸਿੱਧੂ ਨੇ ਪਛਾਣ ਲਿਆ, ਜਿਹੜਾ ਸਿੱਧੂ ਅਨੁਸਾਰ ਕੁਝ ਘਬਰਾਇਆ ਹੋਇਆ ਜਾਪਦਾ ਸੀ ਤੇ ਦੂਜੇ ਦੋਹਾਂ ਦੀ ਮਦਦ ਨਾਲ ਚੌਥੇ ਨੂੰ ਅੰਦਰ ਆਉਣ ਤੋਂ ਰੋਕ ਰਿਹਾ ਸੀ। ਸਿੱਧੂ ਨੂੰ ਲੱਗਾ ਕਿ ਇਹ ਅੰਦਰ ਆ ਕੇ ਭਾਰਤ ਅਤੇ ਇੰਦਰਾ ਵਿਰੋਧੀ ਨਾਅਰੇ ਲਾ ਸਕਦੇ ਹਨ, ਪਰ ਪੰਜ ਕੁ ਮਿੰਟਾਂ ਦੀ ਬਹਿਸ ਤੋਂ ਬਾਅਦ ਉਹਨਾਂ ਨੇ ਗੁਰਦੁਆਰੇ ਦੇ ਅੰਦਰ ਦਾਖਲ ਹੋਣ ਦਾ ਵਿਚਾਰ ਛੱਡ ਦਿੱਤਾ। ਦਸ ਕੁ ਮਿੰਟ 'ਚ ਇਹ ਸਮਾਰੋਹ ਖਤਮ ਹੋ ਗਿਆ ਤੇ ਇੰਦਰਾ ਆਪਣਾ ਭਾਸ਼ਣ ਦੇ ਕੇ ਤੁਰ ਗਈ। ਤ੍ਰਿਵੇਦੀ ਨੇ ਤਾਨਾ ਮਾਰਦਿਆਂ ਸਿੱਧੂ ਨੂੰ ਪੁੱਛਿਆ, ਸਿੱਧੂ ਕਿੱਥੇ ਨੇ ਤੁਹਾਡੇ ਗੋਲੀਮਾਰ ਕਾਤਲ? ਸਿੱਧੂ ਨੇ ਜਵਾਬ ਦਿੱਤਾ, ਮੈਂ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਦੱਸੀ। ਤ੍ਰਿਵੇਦੀ ਨੇ ਕਿਹਾ, ਤੁਹਾਡੇ ਵਿਭਾਗ ਨੇ ਤਾਂ ਡਰਾ ਹੀ ਦਿੱਤਾ ਸੀ। ਇਸ ਤੋਂ ਸਪਸ਼ਟ ਹੁੰਦਾ ਕਿ ਇਸ ਵੇਲੇ ਤੱਕ ਸਿੱਧੂ ਨੂੰ ਕੋਈ ਪਤਾ ਨਹੀਂ ਸੀ ਕਿ ਗੁਰਦੁਆਰੇ ਦੇ ਬਾਹਰ ਆਪੋ ਵਿੱਚ ਬਹਿਸ ਕਰ ਰਹੇ ਚਾਰ ਆਦਮੀਆਂ ਚੋਂ ਇੱਕ ਪਿਸਤੌਲ ਲੈ ਕੇ ਇੰਦਰਾ ਨੂੰ ਗੋਲੀ ਮਾਰਨ ਆਇਆ ਸੀ। ਸਿੱਧੂ ਦਾਅਵਾ ਕਰਦਾ ਹੈ ਕਿ ਉਹਨੂੰ ਇਹ ਗੱਲ ਡਾਕਟਰ ਜਗਜੀਤ ਸਿੰਘ ਚੌਹਾਨ ਦੇ ਧੜੇ ਦੇ ਬੰਦੇ ਕੌਂਸਲ ਜਨਰਲ ਖਾਲਿਸਤਾਨ ਕੁਲਦੀਪ ਸਿੰਘ ਸੋਢੀ ਨੇ ਦੱਸੀ ਸੀ। ਤ੍ਰਿਵੇਦੀ ਦੇ ਮਿਹਣੇ ਦਾ ਜਵਾਬ ਦੇਣ ਲਈ ਸਿੱਧੂ ਨੇ ਸੋਢੀ ਨੂੰ ਦੁਪਹਿਰ ਦੇ ਖਾਣੇ ਦਾ ਸੱਦਾ ਦੇ ਦਿੱਤਾ, ਜੋ ਉਹਨੇ ਪ੍ਰਵਾਨ ਕਰ ਲਿਆ। ਸਿੱਧੂ ਨੇ ਉਸ ਦੀ ਜ਼ਬਾਨੀ ਇੰਦਰਾ ਦੇ ਕਤਲ ਦੀ ਸਾਰੀ ਯੋਜਨਾ ਆਈਬੀ ਦੇ ਅਫਸਰਾਂ ਤੱਕ ਪਹੁੰਚਾਉਣ ਲਈ ਸੁਭਾਸ਼ ਟੰਡਨ ਨੂੰ ਫੋਨ ਕੀਤਾ। ਉਹ ਰੁੱਝਾ ਹੋਣ ਕਾਰਨ ਆਪ ਤਾਂ ਨਾ ਆ ਸਕਿਆ, ਪਰ ਉਹਨੇ ਤ੍ਰਿਵੇਦੀ ਤੇ ਸਹਿਗਲ ਨੂੰ ਭੇਜ ਦਿੱਤਾ। ਦੁਪਹਿਰ ਦਾ ਖਾਣਾ ਖਾਂਦਿਆਂ ਸਿੱਧੂ ਨੇ ਸੋਢੀ ਦੀ ਜ਼ਬਾਨੀ ਸਾਰੀ ਗੱਲ ਤ੍ਰਿਵੇਦੀ ਤੇ ਸਹਿਗਲ ਨੂੰ ਸੁਣਾ ਦਿੱਤੀ, ਪਰ ਸੋਢੀ ਨੇ ਇਹਨਾਂ ਨੂੰ ਟੋਰਾਂਟੋ ਦੇ ਰਹਿਣ ਵਾਲੇ ਉਸ ਸਿੱਖ ਦਾ ਨਾਂ ਨਾ ਦੱਸਿਆ ਜਿਹੜਾ ਇੰਦਰਾ ਨੂੰ ਗੋਲੀ ਮਾਰਨ ਆਇਆ ਸੀ। ਹੁਣ ਸਵਾਲ ਪੈਦਾ ਹੁੰਦੇ ਹਨ, ਜੇ ਭਾਰਤੀ ਗੁਪਤਚਰ ਵਿਭਾਗ ਰਾਅ ਨੂੰ ਪਤਾ ਸੀ ਕਿ ਅਮਰੀਕਾ ਤੇ ਕੈਨੇਡਾ ਵਿੱਚ ਰਹਿੰਦੇ ਕੱਟੜਪੰਥੀ ਪ੍ਰਵਾਸੀ ਸਿੱਖਾਂ ਤੋਂ ਇੰਦਰਾ ਦੀ ਜਾਨ ਨੂੰ ਖਤਰਾ ਹੈ, ਤਾਂ ਹਿੰਦ ਸਰਕਾਰ ਨੇ ਇੰਦਰਾ ਦੇ ਦੌਰੇ ਤੋਂ ਪਹਿਲਾਂ ਅਮਰੀਕਾ ਤੇ ਕੈਨੇਡਾ ਦੀ ਸਰਕਾਰ ਨੂੰ ਇਸ ਖਤਰੇ ਤੋਂ ਜ਼ਰੂਰ ਜਾਣੂ ਕਰਾਇਆ ਹੋਵੇਗਾ। ਜੇ ਅਮਰੀਕਾ ਦੀ ਸਰਕਾਰ ਨੂੰ ਇੰਦਰਾ ਦੀ ਜਾਨ ਨੂੰ ਸਿੱਖਾਂ ਤੋਂ ਖਤਰੇ ਦਾ ਪਤਾ ਲੱਗ ਗਿਆ ਸੀ, ਤਾਂ ਫਿਰ ਉਸਨੇ ਉਸ ਦੀ ਸੁਰੱਖਿਆ ਦੇ ਵਿਸ਼ੇਸ਼ ਪ੍ਰਬੰਧ ਵੀ ਕੀਤੇ ਹੋਣਗੇ। ਕੀ ਇਹ ਹੋ ਸਕਦਾ ਕਿ ਭਾਰਤੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਯੂ ਐਸ ਏ ਦੇ ਸਰਕਾਰੀ ਦੌਰੇ ਤੇ ਗਈ ਹੋਵੇ ਤੇ ਉੱਥੇ ਉਹਨੂੰ ਕਿਸੇ ਸਿੱਖ ਨੇ ਗੋਲੀ ਮਾਰਨ ਦੀ ਇੱਕ ਮਹੀਨਾ ਪਹਿਲਾਂ ਤੋਂ ਵਿਉਂਤ ਬਣਾਈ ਹੋਵੇ, ਪਰ ਯੂ ਐਸ ਏ ਦੀ ਸਰਕਾਰ, ਉਸ ਦੀਆਂ ਖੁਫੀਆ ਏਜੰਸੀਆਂ ਤੇ ਪੁਲਿਸ ਨੂੰ ਇਸ ਦੀ ਜ਼ਰਾ ਜਿੰਨੀ ਵੀ ਭਿਣਕ ਨਾ ਪਵੇ?
ਕੀ ਇਹ ਹੋ ਸਕਦਾ ਕਿ ਟੋਰਾਂਟੋ ਤੋਂ ਆਇਆ ਇੱਕ ਸਿੱਖ ਪਿਸਟਲ ਲੈ ਕੇ ਗੁਰਦੁਆਰੇ ਅੰਦਰ ਦਾਖਲ ਹੋ ਕੇ ਇੰਦਰਾ ਨੂੰ ਗੋਲੀ ਮਾਰਨ ਦਾ ਯਤਨ ਕਰ ਰਿਹਾ ਹੋਵੇ ਤੇ ਅਮਰੀਕਾ ਦੀ ਪੁਲਿਸ ਅਤੇ ਗੁਪਤਚਰ ਵਿਭਾਗ ਐਫ ਬੀ ਆਈ ਨੂੰ ਇਸ ਦਾ ਪਤਾ ਹੀ ਨਾ ਲੱਗੇ? ਕੀ ਇਹ ਹੋ ਸਕਦਾ ਕਿ ਇੰਦਰਾ ਨੂੰ ਗੋਲੀ ਮਾਰਨ ਵਾਲੇ ਸਿੱਖ ਨੂੰ ਇਸ ਕੰਮ ਤੋਂ ਰੋਕਣ ਲਈ ਕੁਲਦੀਪ ਸਿੰਘ ਸੋਢੀ ਤੇ ਦੋ ਹੋਰ ਸਿੱਖ ਤਾਂ ਉਸ ਨਾਲ ਬਹਿਸ ਕਰ ਰਹੇ ਹੋਣ, ਪਰ ਇੰਦਰਾ ਗਾਂਧੀ ਦੀ ਸੁਰੱਖਿਆ ਤੇ ਤਾਇਨਾਤ ਅਮਰੀਕਾ ਦੀ ਪੁਲਿਸ ਤੇ ਗੁਪਤਚਰ ਵਿਭਾਗ ਦੇ ਕਰਮਚਾਰੀ ਉਹਨਾਂ ਵੱਲ ਕੋਈ ਧਿਆਨ ਹੀ ਨਾ ਦੇਣ? ਕੀ ਇਹ ਸੰਭਵ ਹੈ ਕਿ ਅਮਰੀਕਾ ਦੀ ਐਡਵਾਂਸ ਤਕਨੀਕ ਦੇ ਬਾਵਜੂਦ ਕੋਈ ਸਿੱਖ ਪਿਸਟਲ ਲੈ ਕੇ ਉਸ ਗੁਰਦੁਆਰੇ ਦੇ ਪ੍ਰਵੇਸ਼ ਦੁਆਰ ਦੇ ਬਾਹਰ ਆਣ ਖੜ੍ਹਾ ਹੋਵੇ ਜਿੱਥੇ ਹਿੰਦ ਦੀ ਪ੍ਰਧਾਨ ਮੰਤਰੀ ਭਾਸ਼ਣ ਦੇਣ ਆਈ ਹੋਵੇ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਨਾ ਵਿੱਚ ਹਨ। ਜੇਕਰ ਇਹ ਵੀ ਮੰਨ ਲਿਆ ਜਾਵੇ ਕਿ ਕੁਲਦੀਪ ਸਿੰਘ ਸੋਢੀ ਦੀ ਬਿਆਨ ਕੀਤੀ ਸਾਰੀ ਕਹਾਣੀ ਸੱਚੀ ਹੈ, ਤਾਂ ਫਿਰ ਅੱਗੇ ਕੁਝ ਹੋਰ ਵੱਡੇ ਸਵਾਲ ਖੜ੍ਹੇ ਹੁੰਦੇ ਨੇ। ਜਦ ਜੀ ਬੀ ਐਸ ਸਿੱਧੂ ਨੂੰ ਕੁਲਦੀਪ ਸਿੰਘ ਸੋਢੀ ਤੋਂ ਇੰਦਰਾ ਦੇ ਕਤਲ ਦੀ ਘੜੀ ਗਈ ਸਾਜ਼ਿਸ਼ ਦਾ ਪਤਾ ਲੱਗ ਗਿਆ ਸੀ, ਤਾਂ ਉਸਨੇ ਯੂ ਐਸ ਏ the police ਕੋਲ ਇਸ ਦੀ ਐਫ ਆਈ ਆਰ ਕਿਉਂ ਨਾ ਦਰਜ ਕਰਾਈ? ਜੇਕਰ ਸਿੱਧੂ ਨੇ ਕੁਲਦੀਪ ਸਿੰਘ ਸੋਢੀ ਦੀ ਜ਼ਬਾਨੀ ਇਸ ਸਾਜ਼ਿਸ਼ ਦਾ ਖੁਲਾਸਾ ਭਾਰਤੀ ਗੁਪਤਚਰ ਵਿਭਾਗ ਆਈ ਬੀ, ਜਿਸ ਦੀ ਇੰਦਰਾ ਗਾਂਧੀ ਦੀ ਸੁਰੱਖਿਆ ਕਰਨ ਦੀ ਜ਼ਿੰਮੇਵਾਰੀ ਸੀ, ਕੋਲ ਵੀ ਕਰਾ ਦਿੱਤਾ ਸੀ, ਤਾਂ ਫਿਰ ਰਾਅ ਨੇ ਅਤੇ ਆਈ ਬੀ ਨੇ ਇਸ ਦਾ ਕੋਈ ਨੋਟਿਸ ਕਿਉਂ ਨਾ ਲਿਆ ਅਤੇ ਯੂ ਐਸ ਏ ਦੀ ਸਰਕਾਰ ਕੋਲ ਇਹ ਅਤਿ ਗੰਭੀਰ ਮੁੱਦਾ ਕਿਉਂ ਨਾ ਚੁੱਕਿਆ? ਅਤੇ ਹਿੰਦ ਸਰਕਾਰ ਨੇ ਸਰਕਾਰੀ ਤੌਰ ਤੇ ਇੰਦਰਾ ਗਾਂਧੀ ਦਾ ਕਤਲ ਕਰਨ ਦੀ ਕੈਨੇਡਾ ਵਿੱਚ ਰਹਿੰਦੇ ਕਿਸੇ ਸਿੱਖ ਵੱਲੋਂ ਨਿਊਯਾਰਕ ਵਿੱਚ ਆ ਕੇ ਰਚੀ ਗਈ ਸਾਜ਼ਿਸ਼ ਦਾ ਗੰਭੀਰ ਮਾਮਲਾ ਯੂ ਐਸ ਏ ਦੀ ਸਰਕਾਰ ਕੋਲ ਕਿਉਂ ਨਾ ਉਠਾਇਆ? ਇਹ ਗੰਭੀਰ ਸਵਾਲ ਜਿਉਂ ਤਿਉਂ ਖੜ੍ਹੇ ਹਨ। ਇਹਨਾਂ ਦਾ ਜਵਾਬ ਨਾ ਤਾਂ ਹਿੰਦ ਸਰਕਾਰ ਨੇ ਤੇ ਨਾ ਹੀ ਉਸ ਦੀਆਂ ਖੁਫੀਆ ਏਜੰਸੀਆਂ ਰਾਅ ਤੇ ਆਈ ਬੀ ਨੇ ਹੀ ਦਿੱਤਾ ਹੈ ਤੇ ਨਾ ਹੀ ਸਿੱਧੂ ਨੇ ਆਪਣੀ ਇਸ ਕਿਤਾਬ ਵਿੱਚ ਇਹੀ ਸਪਸ਼ਟ ਕੀਤਾ ਹੈ ਕਿ ਇਸ ਸਾਜ਼ਿਸ਼ ਨੂੰ ਕਿਉਂ ਅੱਖੋਂ ਪਰੋਖੇ ਕਰ ਦਿੱਤਾ ਗਿਆ। ਅਸਲ ਵਿੱਚ ਸੱਚਾਈ ਇਹ ਹੈ ਕਿ ਅਜਿਹੀ ਨਾ ਤਾਂ ਕੋਈ ਸਾਜ਼ਿਸ਼ ਰਚੀ ਗਈ ਸੀ ਤੇ ਨਾ ਹੀ ਸਿੱਧੂ ਵੱਲੋਂ ਬਿਆਨ ਕੀਤੀ ਗਈ ਕਹਾਣੀ ਵਿੱਚ ਕੋਈ ਸੱਚਾਈ ਹੀ ਹੈ। ਸਿੱਧੂ ਵੱਲੋਂ ਘੜੀ ਕਹਾਣੀ ਦੇ ਪਾਤਰਾਂ ਵਿੱਚੋਂ ਮੁੱਖ ਪਾਤਰਾਂ ਦੀ ਮੌਤ ਹੋ ਜਾਣ ਤੋਂ ਬਾਅਦ ਇਹ ਕਹਾਣੀ ਸੱਚੀ ਵੀ ਕਿਉਂ ਨਾ ਹੋਵੇ, ਇਸ ਦੀ ਜ਼ਰਾ ਜਿੰਨੀ ਵੀ ਬੁੱਕਤ ਨਹੀਂ ਰਹਿੰਦੀ। ਸਿੱਧੂ ਵੱਲੋਂ ਆਪਣੀ ਇਸ ਕਹਾਣੀ ਵਿੱਚ ਨਾਟਕੀ ਅੰਸ਼ ਸ਼ਾਮਲ ਕਰਕੇ ਆਪਣੀ ਕਿਤਾਬ ਦੀ ਰੌਚਕਤਾ ਹੀ ਵਧਾਈ ਗਈ ਹੈ। ਇਸ ਤੋਂ ਵੱਧ ਇਸ ਦਾ ਕੋਈ ਮੁੱਲ ਨਹੀਂ। ਇਹ ਮੰਨਿਆ ਹੀ ਨਹੀਂ ਜਾ ਸਕਦਾ ਕਿ ਇੰਦਰਾ ਦੇ ਕਤਲ ਦੀ ਅਮਰੀਕਾ ਤੇ ਕੈਨੇਡਾ ਵਿੱਚ ਰਚੀ ਗਈ ਸਾਜ਼ਿਸ਼ ਨੂੰ ਹਿੰਦ ਸਰਕਾਰ ਅਤੇ ਉਸ ਦੇ ਗੁਪਤਚਰ ਵਿਭਾਗ ਰਾਅ ਅਤੇ ਆਈ ਬੀ ਬਿਨਾਂ ਕੋਈ ਕਾਰਵਾਈ ਕਰਨ ਦੇ ਅੱਖੋਂ ਪਰੋਖੇ ਕਰ ਦਿੰਦੇ। ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਵੱਲੋਂ ਹਿੰਦੁਸਤਾਨ ਦੇ ਕਿਸੇ ਨਾਗਰਿਕ ਤੇ ਕਰਮਚਾਰੀ ਦੇ ਵਿਰੁੱਧ ਕੀਤੀ ਗਈ ਨਿੱਕੀ ਤੋਂ ਨਿੱਕੀ ਕਾਰਵਾਈ ਦੇ ਦੋਸ਼ ਵਿੱਚ ਵੀ ਵਿਦੇਸ਼ਾਂ ਦੀਆਂ ਸਰਕਾਰਾਂ ਨੇ ਆਪਣੇ ਕਾਨੂੰਨ ਅਨੁਸਾਰ ਬਣਦੀ ਸਖਤ ਤੋਂ ਸਖਤ ਸਜ਼ਾ ਦਿੱਤੀ ਹੈ। ਜੇ ਭਾਰਤੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਗੋਲੀ ਮਾਰਨ ਦੇ ਯਤਨ ਵਿੱਚ ਭੋਰਾ ਵੀ ਸੱਚਾਈ ਹੁੰਦੀ ਤਾਂ ਯੂ ਐਸ ਏ ਦੀ ਸਰਕਾਰ ਆਪਣੇ ਕਾਨੂੰਨ ਅਨੁਸਾਰ ਜ਼ਰੂਰ ਬਣਦੀ ਕਾਰਵਾਈ ਕਰਦੀ, ਪਰ ਨਾ ਤਾਂ ਹਿੰਦ ਸਰਕਾਰ ਨੇ ਹੀ ਅਮਰੀਕਨ ਸਰਕਾਰ ਕੋਲ ਇਸ ਸੰਬੰਧੀ ਕੋਈ ਸ਼ਿਕਾਇਤ ਹੀ ਦਰਜ ਕਰਾਈ ਸੀ ਤੇ ਨਾ ਹੀ ਅਮਰੀਕਨ ਸਰਕਾਰ ਨੇ ਹੀ ਖੁਦ ਕੋਈ ਕਾਰਵਾਈ ਕੀਤੀ ਸੀ। ਅਜਿਹਾ ਕਿਉਂ? ਇਸ ਲਈ ਕਿ ਇੰਦਰਾ ਗਾਂਧੀ ਨੂੰ ਗੁਰਦੁਆਰਾ ਰਿਚਮੰਡ ਹਿੱਲ ਵਿਖੇ ਗੋਲੀ ਮਾਰਨ ਦੀ ਅਜਿਹੀ ਕੋਈ ਸਾਜ਼ਿਸ਼ ਰਚੀ ਹੀ ਨਹੀਂ ਸੀ ਗਈ। ਸਿੱਧੂ ਦੀ ਕਹਾਣੀ ਸਰਾਸਰ ਝੂਠੀ, ਮਨ ਘੜਤ ਅਤੇ ਆਧਾਰ ਰਹਿਤ ਹੈ। ਉਂਝ ਵੀ ਜੇ ਕੁਲਦੀਪ ਸਿੰਘ ਸੋਢੀ ਸਿੱਧੂ ਨੂੰ ਸਾਰੀ ਗੱਲ ਦੱਸ ਸਕਦਾ ਸੀ ਤਾਂ ਫਿਰ ਉਹਨੇ ਉੱਥੋਂ ਦੀ ਪੁਲਿਸ ਅਤੇ ਖੁਫੀਆ ਵਿਭਾਗ ਨਾਲ ਵੀ ਇਹ ਗੱਲ ਜ਼ਰੂਰ ਕੀਤੀ ਹੋਵੇਗੀ। ਜੇ ਉਹ ਸਿੱਖ ਵਾਕਿਆ ਹੀ ਇੰਦਰਾ ਨੂੰ ਮਾਰਨ ਦੀ ਨੀਅਤ ਨਾਲ ਆਇਆ ਹੁੰਦਾ ਤਾਂ ਉਹ ਸੋਢੀ ਦੇ ਡੱਕਿਆਂ ਵੀ ਨਾ ਟਲਦਾ।
ਉਹਨੂੰ ਰੋਕਣ ਲਈ ਉੱਥੋਂ ਦੀ ਪੁਲਿਸ ਹੀ ਕਾਰਗਰ ਹੋ ਸਕਦੀ ਸੀ, ਪਰ ਸੋਢੀ ਵੱਲੋਂ ਉੱਥੋਂ ਦੀ ਪੁਲਿਸ ਨੂੰ ਇਸ ਬਾਰੇ ਅਗਾਊਂ ਸੂਚਿਤ ਨਾ ਕਰਨਾ ਸਿੱਧੂ ਦੀ ਕੂੜ ਕਹਾਣੀ ਦਾ ਭਾਂਡਾ ਭੰਨ ਦਿੰਦਾ ਹੈ। ਅਸਲ ਵਿੱਚ ਸਿੱਧੂ ਵੱਲੋਂ ਇਹ ਕਹਾਣੀ ਘੜਨ ਦਾ ਇੱਕੋ ਇੱਕ ਮੰਤਵ ਖਾਲਿਸਤਾਨ ਦੇ ਸੰਘਰਸ਼, ਸੰਘਰਸ਼ ਦੀ ਲੀਡਰਸ਼ਿਪ ਅਤੇ ਜੁਝਾਰੂ ਸਿੰਘਾਂ ਨੂੰ ਬਦਨਾਮ ਕਰਨਾ ਹੈ। ਸਿੱਧੂ ਬੜੇ ਸਾਜ਼ਿਸ਼ੀ ਤਰੀਕੇ ਨਾਲ ਖਾਲਿਸਤਾਨ ਕੌਂਸਲ ਦੇ ਚੇਅਰਮੈਨ ਕੁਲਦੀਪ ਸਿੰਘ ਸੋਢੀ ਨੂੰ ਆਪਣਾ ਸੂਹੀਆ ਗਰਦਾਨਦਾ ਹੈ। ਉਹ ਇਹ ਗੱਲ ਸਥਾਪਿਤ ਕਰਨੀ ਚਾਹੁੰਦਾ ਹੈ ਕਿ ਖਾਲਿਸਤਾਨ ਦਾ ਸੰਘਰਸ਼ ਇੰਦਰਾ ਸਰਕਾਰ ਤੇ ਕਾਂਗਰਸ ਪਾਰਟੀ ਦੀ ਚਾਲ ਸੀ ਅਤੇ ਇਸ ਦੀ ਲੀਡਰਸ਼ਿਪ ਹਿੰਦ ਸਰਕਾਰ ਤੇ ਉਸ ਦੇ ਗੁਪਤਚਰ ਵਿਭਾਗਾਂ ਨੂੰ ਅਗਾਊਂ ਸੂਹ ਦਿੰਦੀ ਸੀ। ਸਿੱਧੂ ਤਾਂ ਇੱਥੋਂ ਤੱਕ ਕਹਿੰਦਾ ਹੈ, ਇਹ ਵੀ ਸੰਭਵ ਹੈ ਕਿ ਪ੍ਰਧਾਨ ਮੰਤਰੀ ਨੂੰ ਖਤਰੇ ਨਾਲ ਸੰਬੰਧਿਤ ਜਾਣਕਾਰੀ ਸਿੱਧੀ ਲੰਡਨ ਸਥਿਤ ਜਗਜੀਤ ਸਿੰਘ ਚੌਹਾਨ ਤੋਂ ਪ੍ਰਾਪਤ ਹੋਈ ਹੋਵੇ। ਸਿੱਧੂ ਵੱਲੋਂ ਆਪਣੀ ਇਸ ਕਹਾਣੀ ਦੇ ਮੁੱਖ ਪਾਤਰਾਂ ਐਨ ਐਫ ਸੰਟੂਕ ਅਤੇ ਰਤਨ ਸਹਿਗਲ ਤੇ ਸੀ ਆਈ ਏ ਦੇ ਏਜੰਟ ਹੋਣ ਦੇ ਲੱਗੇ ਦੋਸ਼ਾਂ ਦਾ ਭੋਰਾ ਵੀ ਜ਼ਿਕਰ ਨਾ ਕਰਨਾ ਉਸ ਦੀ ਨਿਰਪੱਖਤਾ ਤੇ ਵੀ ਵੱਡਾ ਸਵਾਲੀਆ ਚਿੰਨ੍ਹ ਹੈ, ਜਦ ਕਿ ਇਹਨਾਂ ਬਾਰੇ ਉਨ੍ਹੀਂ ਦਿਨੀਂ ਅਖਬਾਰਾਂ ਵਿੱਚ ਬਹੁਤ ਵੱਡਾ ਤੂਫਾਨ ਆ ਗਿਆ ਸੀ ਅਤੇ ਹਿੰਦ ਤੇ ਯੂ ਐਸ ਏ ਦੇ ਰਾਜਨੀਤਿਕ ਅਤੇ ਡਿਪਲੋਮੈਟਿਕ ਸਬੰਧਾਂ ਵਿੱਚ ਵੀ ਤਣਾਅ ਪੈਦਾ ਹੋ ਗਿਆ ਸੀ। ਦੋਵਾਂ ਦੇਸ਼ਾਂ ਨੇ ਹੀ ਇੱਕ ਦੂਜੇ ਦੇ ਕੁਝ ਡਿਪਲੋਮੈਟਾਂ ਨੂੰ ਆਪੋ ਆਪਣੇ ਦੇਸ਼ ਚੋਂ ਕੱਢ ਦਿੱਤਾ ਸੀ, ਪਰ ਸਿੱਧੂ ਨੇ ਇਹਨਾਂ ਬਾਰੇ ਚੁੱਪ ਵੱਟ ਲਈ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।